ਦੁਬਾਰਾ ਤੋਂ ਡੀਐਸਪੀ ਦਫਤਰ ਦਾ ਖਰਾਬ ਕੀਤਾ ਕਿ ਮਜਬੂਰੀਆਂ ਪੈ ਗਈਆਂ ਦਫਤਰ ਦੇ ਅੱਗੇ ਬੈਣਾ ਪੈ ਗਿਆ। ਇਸ ਕੋ ਇੱਕ ਬੇਟਾ ਸੀਗਾ। ਉਹਨਾਂ ਨੇ ਬੇਰਹਿਮੀ ਨਾਲ ਕਤਲ ਕੀਤਾ ਮੇਰੇ ਬੇਟਾ ਨੂੰ ਇਨਸਾਫ ਚਾਹੀਦਾ ਮੈਨੂੰ। ਉਹ ਨਾਰਾ ਨਹੀਂ ਪੇ ਲਗਾ ਲਾ। ਦੱਲ ਕਰ ਇਨਸਾਫ ਲਈ ਤੁਸੀਂ ਆਇਓ ਕੀ ਮੰਗਾ ਕੀਨੇ ਜਿਹੜੇ ਇਨਸਾਫ ਲਈ ਤੁਸੀਂ ਆਇਓ ਕੀ ਕੀ ਮੰਗਾ ਤੇ ਪਹਿਲਾਂ ਵੀ ਬੋਡੀ ਵੀ ਸੀ ਜਿਹੜੀ ਸੜਕ ਤੇ ਰੱਖੀ ਸੀ ਹੁਣ ਦੁਬਾਰਾ ਮੰਗਾ ਕੀਨੇ। ਸਰ ਇਨਸਾਫ ਚਾਹੀਦਾ ਜੀ ਮੇਰੇ ਜਵਾਨ ਬੇਟੇ ਦੀ ਇੱਕੋ ਇੱਕ ਚਿਰਾਗ ਸੀ ਮੇਰਾ ਬੁਝਾਤਾ ਇਹਨਾਂ ਨੇ ਨਸ਼ੇ ਦੇ ਕਾਰਨ ਮੇਰਾ ਬੇਟਾ ਰੋਕਦਾ ਸੀ ਜੋ ਘਰੋਂ ਬਾਹਰ ਮਾਰ ਕੇ ਲੈ ਕੇ ਗਏ ਆ ਮੇਰਾ ਬੇਟਾ ਜਦ ਬਾਹਰ ਆਇਆ ਤਾਂ ਉਹਨੂੰ ਖਿੱਚ ਕੇ ਲੈ ਗਏ ਜੋ ਸਿਦਾਨ ਵਸਤੇ ਗਏ ਆ ਉਹਨਾਂ ਨੂੰ ਵੀ ਸੱਟਾਂ ਬਹੁਤ ਜ਼ਿਆਦਾ ਮਾਰੀਆਂ ਜੀ ਤਾਂ ਉਹਨਾਂ ਦੇ ਵਿੱਚੋਂ ਕਿੰਨੇ ਜਨੇ ਕੋਈ ਦੱਸਿਆ ਪੁਲਿਸ ਨੇ ਕਿੰਨੇ ਜਨੇ ਫੜੇ ਆ ਜਾਂ ਕਿੰਨੇ ਜਨੇ ਨਹੀਂ ਫੜੇ ਉਹਨਾਂ ਨੇ ਕਿਆ ਜੀ ਕਾਰਵਾਈ ਕਰੀ ਜਾਂਦੇ ਆ ਵੀ 6 ਜਨੇ ਫੜੇ ਆ ਤੇ ਜੇ ਤਨੀ 5 ਫੜੇ 6 ਫੜੇ ਜਿਆਦਾ ਗੱਲ ਨਹੀਂ ਦੱਸੀ ਜਾਂਦੇ ਚ ਮੰਗਾ ਕੀ ਕੀ ਨੇ ਜਿਹੜੀਆਂ ਮੰਗਾ ਨੂੰ ਲੈ ਕੇ ਤੁਸੀਂ ਆਏ ਫਿਰ ਦੁਬਾਰਾ ਪ੍ਰਦਰਸ਼ਨ ਤੇ ਉੱਤਰ ਸਾਨੂੰ ਜਨ ਸਾਫ਼ ਚਾਹੀਦਾ ਮੇਰੇ ਬੇਟੇ ਦੀ ਕਤਲਨ ਮੇਰਾ ਨਾਮ ਕਾਲਾ ਸਿੰਘ ਹੰਨਨਖਰ ਤੇ ਮੈਂ ਪੰਜਾਬ ਕੇਕ ਮੈਦੂਰੀ ਦੇ ਜ਼ਿਲ੍ਹੇ ਦਾ ਗੂ ਆਂ ਇਹ ਇਹ ਮਾਮਲਾ ਹੋਇਆ ਡੀਐਸਪੀ ਦਫਤਰ ਦੇ ਬਾਹਰ ਉਗਰਾਹ ਤੇ ਇਸ ਵਿੱਚ ਕਿਤਨੇ ਦੂਰ ਨਹੀਂ ਅਜ ਕਰਨਾ ਪਤਾ ਸ਼ੁ ਇਹ ਪਿਛਲੇ 6 ਦਸੰਬਰ ਨੂੰ ਘਟਨਾ ਵਾਪਰੀ ਸੀ ਪਿੰਡ ਕਿੱਲੇਆਂ ਦੇ ਵਿੱਚ ਇੱਕ ਨੌਜਵਾਨ ਦਾ ਨਸ਼ਾ ਤਖਸਰਾ ਵੱਲੋਂ ਕਤਲ ਕੀਤਾ ਗਿਆ ਸੀ ਨੇੜੇ ਰਹਿੰਦੇ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਡਿਪਟੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਮੰਨ ਲਓ ਇੱਕ ਹਫਤੇ ਦੇ ਅੰਦਰ ਅੰਦਰ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ ਪਰ ਬੜੀ ਹੈਰਾਨੀ ਦੀ ਗੱਲ ਹੈ ਮੰਨ ਲਓ ਡਿਪਟੀ ਸਾਹਿਬ ਦਾ ਮੰਨ ਲਓ ਇਹ ਕਹਿਣ ਦੇ ਬਾਵਜੂਦ ਵੀ ਹਜੇ ਤੱਕ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ ਇਸ ਕਰਕੇ ਇਸ ਰੋਸ ਵਜੋਂ ਅਸੀਂ ਅੱਜ ਇੱਕ ਦਿਨ ਵਾਸਤੇ ਦੋਨੇ ਜਥੇਬੰਦੀਆਂ ਵੱਲੋਂ ਬੀਕਾਯੋਗਤਾ ਗਰਾਹਾ ਤੇ ਪੰਜਾਬ ਖੇਤ ਮਿਹਨਤ union ਵੱਲੋਂ ਅਸੀਂ ਇੱਕ ਦਿਨ ਦਾ ਮੋਰਚਾ ਲਾ ਰਹੇ ਹਾਂ ਅੱਜ ਇੱਥੇ ਬੈਠੇ ਆਂ ਪਰ ਬੜੀ ਹੈਰਾਨੀ ਦੀ ਗੱਲ ਹੈ ਇੱਕ ਹਫਤਾ ਹੋ ਗਿਆ ਦੋਸ਼ੀ ਮੰਨ ਲੋ ਸ਼ਰਿਹਾਮ ਘੁੰਮ ਰਹੇ ਨੇ ਦੂਜੇ ਪਾਸੇ ਸਾਡੇ ਆਗੂਆਂ ਨੂੰ ਮੰਨ ਲੋ ਧਮਕੀਆਂ ਮਿਲ ਰਹੀਆਂ ਨੇ ਉਹਨਾਂ ਨਸ਼ਾ ਤਖਸਰਾ ਵੱਲੋਂ ਪਰ ਅਸੀਂ ਸਾਫ਼ ਤੇ ਸਪਸ਼ਟ ਦੱਸਣਾ ਚਾਹੁੰਦੇ ਆ ਜੇ ਮੰਨ ਲੋ ਕੋਈ ਅਣਸਮਾਵੇ ਘਟਨਾ ਵਾਪਰਦੀ ਹੈ ਸਾਡੇ ਦੋਸ਼ ਮੰਨ ਲੋ ਆਗੂਆਂ ਤੇ ਕੋਈ ਹਮਲਾ ਕਰਦੇ ਨੇ ਉਹ ਨਸ਼ਕਾ ਤਖਸਰਾ ਤਾਂ ਅਸੀਂ ਤਾਂ ਇਹ ਸਮਝਾਂਗੇ ਕਿੱਲੇ ਵਾਲੇ ਦਾ ਐਸ ਐਚ ਓ ਜਿਹੜਾ ਗੁਰਦੀਪ ਸਿੰਘ ਹੈ ਉਹ ਤੇ ਡੀ ਐਸ ਪੀ ਚਸਪਾਲ ਸਿੰਘ ਇਹ ਜੇ ਕੋਈ ਸਾਡੇ ਆਗੂ ਤੇ ਕੋਈ ਘਟਨਾ ਵਾਪਰਦੀ ਹੈ ਜੇ ਕੋਈ ਉੱਥੇ ਦੁਆਰਾ ਕਤਲ ਹੁੰਦਾ ਤਾਂ ਕਤਲ ਦੇ ਜ਼ਿੰਮੇਦਾਰ ਡੀਐਸਪੀ ਜਸਪਾਲ ਸਿੰਘ ਹੋਊਗਾ ਕਿਉਂਕਿ ਅਸੀਂ ਵਾਰ-ਵਾਰ ਇਹਨਾਂ ਨੂੰ ਮਤਲਬ ਬੇਨਤੀ ਕੀਤੀ ਹੈ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਪਰ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਥਾਣਾ ਕਿੱਲੇ ਵਾਲੇ ਦਾ ਐਸਐਚਓ ਸਾਡੇ ਮਜ਼ਦੂਰਾਂ ਨੂੰ ਜਦੋਂ ਬਿਆਨ ਲਿਖਾਉਣ ਜਾਂਦੇ ਆ ਉਹਨਾਂ ਨੂੰ ਉਲਟਾ ਧਮਕੀਆਂ ਦਿੰਦਾ ਕਿ ਤੁਹਾਡੇ ਤੇ ਪਰਚੇ ਦਰਜ ਕਰ ਦੂੰ ਅਸੀਂ ਉਹਨੂੰ ਪੁੱਛਣਾ ਤੇ ਉਹ ਸਾਡੇ ਤੇ ਕਾਦੇ ਪਰਚੇ ਦਰਜ ਕਰ ਦੇਗਾ ਇਸ ਕਰਕੇ ਅਸੀਂ ਅੱਜ ਚੇਤਾਵਨੀ ਦਿੰਦੇ ਹਾਂ ਇੱਥੇ ਦੋਨੇ ਅਫਸਰਾਂ ਨੂੰ ਡੀਐਸਪੀ ਮਨੋ ਲੰਬੀ ਨੂੰ ਤੇ ਕਿੱਲੇ ਵਾਲੀ ਦੇ ਐਸਐਚਓ ਸਾਹਿਬ ਨੂੰ ਕਿ ਜੇ ਸਾਡੇ ਆਗੂ ਅਗਵੰਨੀ ਕਿਸੇ ਨੇ ਉਂਗਲ ਵੀ ਕਰਤੀ ਜਿਹੜੇ ਧਮਕੀਆਂ ਦੇਣ ਵਾਲਿਆ ਉਹਨਾਂ ਨੂੰ ਵੀ ਸਿੱਧਾ ਚੇਤਾਵਨੀ ਦਿੰਨੇ ਆ ਕਿ ਖਬਰਦਾਰ ਰਹੋ ਕਿਤੇ ਸਾਡੇ ਕਿਸੇ ਬੰਦੇ ਨੂੰ ਕਿਤੇ ਸਾਡੇ ਆਗੂ ਨੂੰ ਹੱਥ ਪਾ ਲਓ ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਵੀ ਕੋਈ ਚੂੜੀਆਂ ਨਹੀਂ ਪਾਈਆਂ ਹੋਈਆਂ ਇਸ ਕਰਕੇ ਜੇ ਸਾਡੇ ਇਹ ਮਨੋ ਗੁੰਡਾਗਰੋਂ ਫਿਰ ਰਹੇ ਨੇ ਇਹ ਪੁਲਿਸ ਤੇ ਸਿਆਸੀ ਗੁੰਡਾਗੱਟ ਜੋੜ ਹੈ ਅਸੀਂ ਜਿਹੜਾ ਸਟੇਜਾਂ ਤੋਂ ਨਾਰੇ ਵੀ ਦਿੰਨੇ ਆ ਉਹੋ ਹੀ ਇਹ ਸਾਫਤ ਹੋ ਰਿਹਾ ਕਿ ਜੇ ਪੁਲਸਾ ਚਾਹੇ ਤਾਂ ਕੀ ਨਹੀਂ ਕਰ ਸਕਦੀ ਪਰ ਇਹ ਪੁਲਸ ਦੀ ਸ਼ੈ ਹੈਗੀ ਉਹਨਾਂ ਦੋਸ਼ੀਆਂ ਨੂੰ ਇਸ ਕਰਕੇ ਉਹ ਦੋਸ਼ੀ ਫੜੇ ਨਹੀਂ ਜਾ ਰਹੇ ਕਿਉਂਕਿ ਅਸੀਂ ਅੱਜ ਮਜਬੂਰੀ ਬਸ ਬੈਠੇ ਇੱਥੇ ਕੋਈ ਸਾਡਾ ਸ਼ੌਂਕ ਨਹੀਂ ਬੈਠਣਾ ਇੱਥੇ ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਦੁਬਾਰਾ ਫਿਰ ਤੁਹਾਡੇ ਮੱਧਮ ਰਾਹੀਂ ਕਿ ਜੇ ਸਾਡੇ ਆਗੂਆਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦੁਰਸ਼ਮਾਣ ਘਟਨਾ ਵਾਪਰ ਗਈ ਤਾਂ ਇਹਦਾ ਜ਼ਿੰਮੇਵਾਰ ਸਿੱਧਾ ਡੀਐਸਪੀ ਚਸਪਾਲ ਸਿੰਘ ਲੰਬੀ ਦਾ ਜਿਹੜਾ ਇਨਚਾਰਜ ਹੈ ਉਹ ਹੋਊਗਾ ਜਾਂ ਕਿੱਲਿਆਂ ਵਾਲੀ ਦਾ ਐਸਐਚਓ ਜਿਹੜਾ ਉਹ ਜ਼ਿੰਮੇਵਾਰ ਹੋਊਗਾ ਅਸੀਂ ਇਹ ਤੋਂ ਬਰਦਾਸ਼ਤ ਨਹੀਂ ਕਰਾਂਗੇ ਮੈਂ ਗੁਰਪਾਲ ਸਿੰਘ ਸਿੰਘੇਵਾਲਾ ਭਗਤ ਸਿੰਘ ਇਕਤਾ ਗਰਾਹਾਂ ਜਿਹੜੇ ਦਾ ਸੀਨੀਅਰ ਮੁਖਸੱਦਾ ਮਿਤ ਪ੍ਰਧਾਨ ਹੈ ਅੱਜ ਅਸੀਂ ਖਾਣਾ ਲੰਬੀ ਦੇ ਅੱਗੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਭਾਰਤਿਕਸਨ ਜਥੇਬੰਦੀ ਗਰਾਹਾਂ ਵੱਲੋਂ ਧਰਨਾ ਲਾਇਆ ਹੈ ਕਿਉਂਕਿ ਪਿਛਲੇ ਦਿਨੀ 6 ਤਰੀਕ ਨੂੰ ਕਿੱਲਿਆਵਾਲੀ ਦੇ ਵਿੱਚ ਨਸਾਂ ਤਸਕਰਾਂ ਵੱਲੋਂ ਜੋ ਉਥੇ ਕਤਲ ਕੀਤਾ ਗਿਆ ਸੀ ਉਸ ਸਬੰਧ ਦੇ ਵਿੱਚ ਜਿਹੜੇ ਪਿੰਡ ਵਾਲੇ ਪਿੰਡ ਕਿੱਲੇਆਲਵੀ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਰੋਸ ਸੀਗਾ ਉਹਨਾਂ ਨੇ ਲਾਲਸ ਛੜਕਤੇ ਰੱਖ ਕੇ ਜਿਹਨੇ 9 ਤਰੀਕ ਨੂੰ ਧਰਨਾ ਲਾਇਆ ਸੀ ਉਸ ਮੌਕੇ ਡੀਐਸਪੀ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਸਾਰੇ ਜਿੰਨੇ ਨਾਮਜਦ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਨਾਲ ਹੀ ਜਿਹੜਾ ਕਿੱਲੇਆਵਲੀ ਦਾ ਇੰਚਾਰਜ ਹੈ ਜਿਹੜਾ ਪਿੰਡ ਵਾਲੇ ਕਹਿ ਰਹੇ ਸੀ ਕਿ ਇਹਦੇ ਵਿੱਚ ਤੇ ਸਾਨੂੰ ਸ਼ੱਕ ਆ ਪੂਰੀ ਤਰ੍ਹਾਂ ਕਿ ਪਹਿਲਾਂ ਵੀ ਨਸ਼ਾ ਤਸਕਰਾਂ ਦੇ ਨਾਲ ਇਹਦੇ ਸੰਬੰਧ ਰਹੇ ਨੇ ਪਰ ਜਿਸ ਦਿਨ ਇਹ ਆਇਆ ਤੇ ਉਸੇ ਦਿਨ ਇਹ ਕਤਲ ਹੋ ਗਿਆ ਜਿਹਦਾ ਕਰਕੇ ਲੱਗਦਾ ਹੈ ਵੀ ਸ਼ਾਇਦ ਇਹੀ ਮਤਲਬ ਸਾਰਾ ਕੁਝ ਕਰਵਾ ਰਿਹਾ ਹੈਗਾ ਇਸ ਕਰਕੇ ਉਹਨੂੰ ਇਥੋਂ ਤਵਾਦਲੇ ਦੀ ਗੱਲ ਤੇ ਨਾਲ ਹੀ ਜਿਹੜਾ ਹੈਗਾ ਉਹ ਤੀਜਾ ਸੀਗਾ ਕਿ ਜਿਹੜੇ ਆਪਣਾ ਪਰਚੇ ਦੇ ਵਿੱਚ ਡੋਚੀਆਂ ਦੇ ਦੇ ਆ ਆਪਣਾ ਜਿਹੜੇ ਮਲਜਮਾ ਆਪਣਾ ਕੀ ਨਾ ਜਿਨ੍ਹਾਂ ਦਾ ਕਤਲ ਹੋਇਆ ਸੀਗਾ ਹਾਂ ਉਹਨਾਂ ਦੇ ਬਿਆਨ ਜਿਹੜੇ ਲੈਣੇ ਸੀਗੇ ਉਹ ਬਿਆਨ ਵੀ ਠੀਕ ਠੰਗ ਨਾਲ ਹੀ ਲਏ ਉਸ ਐਸ ਐਚਓ ਨੇ ਇਸ ਕਰਕੇ ਉਹ ਬਿਆਨ ਜਿਹੜੇ ਠੀਕ ਠੰਗ ਨਾਲ ਲੈ ਜਾਣਗੇ ਦੁਆਰਾ ਬਿਆਨ ਲੈ ਜਾਣਗੇ ਜਿਹੜੇ ਰਹਿੰਦੇ ਨੇ ਉਹਨਾਂ ਦੇ ਬਿਆਨ ਲੈ ਜਾਣਗੇ ਪਰ ਹੋਇਆ ਕਿ 9 ਤਰੀਕ ਤੋਂ ਬਾਅਦ ਅੱਜ ਜਿਹੜੀ 22 ਤਰੀਕ ਹੋ ਗਈ ਹੈ ਪਰ ਅਜੇ ਤੱਕ ਜਿਹੜਾ ਮੇਨ ਮੁਲਜ਼ਮ ਹੈ ਉਹ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਠੀਕ ਹੈ ਪੰਜ ਛੇ ਗ੍ਰਿਫਤਾਰ ਕੀਤੇ ਨੇ ਪਰ ਮੇਨ ਮੁਲਜ਼ਮ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਨਾ ਹੀ ਉਹ ਜਿਹੜਾ ਥਾਣੇ ਦਾ ਐਸ ਐਚਓ ਹੈ ਉਹਨੂੰ ਕੋਈ ਤਵਦੀਰ ਕੀਤਾ ਗਿਆ ਤੇ ਤੀਜੀ ਗੱਲ ਜਿਹੜੇ ਬਿਆਨ ਲਿਖਣੇ ਸੀਗੇ ਉਹ ਵੀ ਬਿਆਨ ਨਹੀਂ ਲਿਖੇ ਗਏ ਤੇ ਉਲਟਾ ਜਦੋਂ ਬਿਆਨ ਲਿਖਾਉਣ ਗਏ ਆ ਉਥੇ ਥਾਣੇ ਉਹਨਾਂ ਨੇ ਜਿੰਦੀ ਉਹ ਉਹਨਾਂ ਨਾਲ ਜਿੰਦੀ ਪਿਹੜਾ ਵਰਤਾਓ ਕੀਤਾ ਉਸ ਐਸਐਚਓ ਨੇ ਕਿੱਲੇ ਵਾਲੀ ਦੇ ਨੇ ਇਸ ਕਰਕੇ ਤਿੰਨੇ ਮੰਗਾ ਜਿਹੜੀਆਂ ਉਹ ਬਿਲਕੁਲ ਵੀ ਗੌਰ ਨਹੀਂ ਹੋਇਆਗਾ ਇਸ ਤੋਂ ਸਪਸ਼ਟ ਹੁੰਦਾ ਹੈ ਕਿ ਪ੍ਰਸ਼ਾਸਨਾ ਜਿਹੜਾ ਉਹ ਪੂਰੀ ਤਰ੍ਹਾਂ ਨਸ਼ਾ ਤਸਕਰਾਂ ਦੀ ਪਿੱਠ ਤੇ ਹੈ ਤੇ ਅਸੀਂ ਆਮ ਦੇਖਦੇ ਹਾਂ ਕਿ ਜੋ ਪਿੰਡਾਂ ਦੇ ਵਿੱਚ ਨਸ਼ਾ ਉਹ ਆਮ ਤੌਰ ਤੇ ਮਤਲਬ ਸਾਰੇ ਪਿੰਡਾਂ ਦੇ ਵਿੱਚ ਹੀ ਨਸ਼ਾ ਪੂਰੀ ਤਰ੍ਹਾਂ ਖੁੱਲੀ ਖੇਡ ਖੇਡ ਰਹੇ ਨੇ ਨਸ਼ੇ ਦੇ ਜਿਹੜੇ ਤਸਕਰ ਨੇ ਜਿਦਾ ਕਰਕੇ ਬਹੁਤ ਸਾਰੀਆਂ ਮੌਤਾਂ ਮਤਲਬ ਪਿਛਲੇ ਦਿਨਾਂ ਦੇ ਵਿੱਚ ਵੀ ਹੋਈਆਂ ਨੇ ਤੇ ਲਗਾਤਾਰ ਹੋ ਰਹੀਆਂ ਨੇ ਇਸ ਕਰਕੇ ਸਾਡੀ ਜ਼ੋਰਦਾਰ ਮੰਗ ਹੈ ਕਿ ਉਹਨੂੰ ਫੌਰੀ ਤੌਰ ਤੇ ਜਿਹੜਾ 6 ਤਰੀਕ ਤੋਂ ਕਤਲ ਹੋਇਆ ਹੈਗਾ ਅੱਜ 22 ਤਰੀਕ ਹੋ ਗਈ ਅਜੇ ਤੱਕ ਕਿਉਂ ਨਹੀਂ ਮੁੱਖ ਮੁਲਜ਼ਮਾਂ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਪਿੰਡ ਵਾਲਿਆਂ ਵੱਲੋਂ ਦੋਸ਼ ਲਗਾਏ ਗਏ ਸੀ ਕਿ ਉਸ ਐਸਚਓ ਨੇ ਜਿਹੜਾ ਨਸਾ ਤਸਕਾ ਦੇ ਨਾਲ ਮਿਲੀ ਭੁਗਤਾ ਉਹਦੀ ਕੀ ਗੱਲ ਹੈ ਪ੍ਰਸ਼ਾਸਨ ਨੂੰ ਕੀ ਮਜਬੂਰੀ ਹੈ ਉਹ ਪਤਾ ਨਹੀਂ ਮੈਨੂੰ ਕੀ ਕਿਹੜਾ ਹੈਗਾ ਹੁਣ ਪਰ ਇਹਨਾਂ ਨੂੰ ਜਿਹੜੀ ਪਿੰਡ ਵਾਲਿਆਂ ਨੇ ਉਹ ਕਹੇ ਕਿ ਸਾਨੂੰ ਪੂਰੀ ਤਰ੍ਹਾਂ ਸਾਰੇ ਪਿੰਡ ਨੇ ਇਹ ਕਿਹਾ ਕੋਈ ਇਕੱਲੇ ਕਹਰੇ ਵਿਅਕਤੀ ਦਾ ਮਸਲਾ ਨਹੀਂ ਇਹਦਾ ਮਤਲਬ ਕੀ ਮਜਬੂਰੀ ਹੈ ਪ੍ਰਸ਼ਾਸਨ ਦੀ ਕਿ ਉਹ ਇੱਥੇ ਇਹਦਾ ਮਤਲਬ ਉੱਪਰੋਂ ਤੱਕ ਵੀ ਇਹਨਾਂ ਦਾ ਇਹ ਹੈਗਾ ਵੀ ਇੱਥੇ ਉਹ ਵਜੇ ਲਏ ਜਾਣ ਜਿਹੜੇ ਥੱਲੇ ਤੋਂ ਹਿੱਸੇ ਪੱਤੀਆਂ ਭੇਜਣ ਇਹ ਤਾਂ ਕਰਕੇ ਨਹੀਂ ਨਾ ਹੋ ਰਿਹਾ ਤੇ ਨਾਲ ਹੀ ਅਜੇ ਤੱਕ ਉਹਨਾਂ ਦੇ ਜਿਹੜੇ ਹੈਗੇ ਆ ਨੇ ਉਹ ਆਪਣਾ ਬਿਆਨ ਨਹੀਂ ਲੈ ਗਏਗੇ ਜਿਹੜੇ ਆਪਣੇ ਪੀੜਤ ਧਰਦੇ ਉਹ ਬਿਆਨਾਂ ਵੀ ਨਹੀਂ ਆਇ ਤੇ ਕਲੇਗੇ ਸਾਕਮਾ ਇੰਨਾ ਜਿਹੜੇ ਦੋਛੀਆਂ ਦੇ ਹੌਸਲੇ ਇੰਨੇ ਵਧੇ ਨੇ ਕਿ ਆਹ ਪਿਛਲੇ ਦਿਨੀ ਸਾਡੀ ਜਥੇਬੰਦੀ ਦੇ ਆਗੂ ਡਾਕਟਰ ਹਪਾਲ ਨੂੰ ਉਹ ਧਮਕੀਆਂ ਮਿਲੀਆਂ ਨੇ ਅਸੀਂ ਭਾਰਤੀ ਕਿਸਾਨ ਜਥੇਬੰਦੀ ਅਗਰਾਹਾਂ ਵੱਲੋਂ ਪ੍ਰਸ਼ਾਸਨ ਨੂੰ ਇਸ ਗੱਲ ਉੱਤੇ ਪੂਰੀ ਤਰ੍ਹਾਂ ਦੋਸ਼ੀ ਮੰਨਦੇ ਆਂ ਕਿ ਇਹ ਜੇ ਧਮਕੀਆਂ ਮਿਲਦੀਆਂ ਨੇ ਇਹਦਾ ਮਤਲਬ ਉਹ ਕੁਝ ਵੀ ਕਰ ਸਕਦੇ ਆ ਕਿਉਂ ਨਹੀਂ ਪ੍ਰਸ਼ਾਸਨ ਕਿਹੜੀ ਨੀਂਦ ਦੇ ਵਿੱਚ ਸੁੱਤਾ ਪਿਆ ਇਸ ਕਰਕੇ ਉਹਨੂੰ ਫੌਰੀ ਰੋਕ ਤੇ ਗ੍ਰਿਫਤਾਰ ਕਰਨ ਤੇ ਸਾਡੀ ਚੇਤਾਵਨੀਆਂ ਉਹਨਾਂ ਨੂੰ ਕਿ ਜੇ ਧਮਕੀਆਂ ਜਾਂ ਕੋਈ ਗਲਪੈਣ ਦੀ ਕੋਸ਼ਿਸ਼ ਕੀਤੀ ਸੀ ਆ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਗੂ ਹਰਪਾਲ ਦੇ ਅਸੀਂ ਉਹ ਕਦੇ ਵੀ ਬਦਾਸ਼ਤ ਨਹੀਂ ਕਰਾਂਗੇ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ ਇਸ ਕਰਕੇ ਪ੍ਰਸ਼ਾਸਨ ਕੰਨ ਤੇ ਲਿਖਿਆ ਪੜ ਲੇ ਕਿ ਉਹ ਕੇ ਇਹ ਤਾਂ ਟਾਰਾ ਮਾਰਦੇ ਨੇ ਕਿ ਸਾਡੀ ਭਗਵੰਤ ਮਾਨ ਸਰਕਾਰ ਨਸ਼ਿਆਂ ਦੇ ਉੱਤੇ ਐ ਪੂਰੀ ਤਰ੍ਹਾਂ ਸਟ੍ਰਿਕਟ ਹੈ ਪਰ ਭਰਾਵੋ ਆ ਜਿਹੜੇ ਕਤਲ ਹੋ ਰਹੇ ਨੇ ਨਸ਼ਾ ਤਸਕਰਾਂ ਵੱਲੋਂ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਾ ਕਰਨਾ ਤੇ ਜਿਹੜੇ ਨਸ਼ਾ ਰੋਕਣ ਵਾਲਿਆਂ ਨੂੰ ਪਿੰਡ ਵਾਲਿਆਂ ਨੇ ਹੁਣ ਸਾਰਿਆਂ ਨੇ ਇਹ ਉਦਮ ਕੀਤਾ ਕਿ ਐ ਜੇ ਨਸ਼ਾ ਛਰੇਆਂ ਵਿੱਚ ਕੀ ਗਿਆ ਤਾਂ ਸਾਡੇ ਤਾਂ ਮੁੰਡੇ ਬਚਣੀ ਨਹੀਂ ਸਾਡੇ ਤਾਂ ਹਲਤ ਮੜੀ ਹੋ ਜੂਗੀ ਇਸ ਕਰਕੇ ਸਾਰੇ ਪਿੰਡ ਨੂੰ ਫਿਕਰਮੰਦੀ ਹੋਈ ਐ ਸਾਰੇ ਪਿੰਡ ਨੇ ਨਾਂ ਲਿਖ ਕੇ ਦਿੱਤੇ ਨੇ ਉੱਥੇ ਕਿਸੇ ਹਰਪਾਲ ਨੇ ਜਾਂ ਕਿਸੇ ਕੱਲੇ ਕਹਰੇ ਵਿਅਕਤੀ ਦਾ ਮਸਲਾ ਨਹੀਂ ਇਹ ਸਾਰਾ ਪਿੰਡ ਇਕੱਠਾ ਹੋਇਆ ਸੀ ਤੇ ਅੱਜ ਵੀ ਸਾਰਾ ਪਿੰਡ ਐ ਸਾਰਾ ਪਿੰਡ ਕਹਿੰਦਾ ਐ ਕਿ ਐਂ ਤਾਂ ਸਾਡੇ ਪੁੱਤਾਂ ਨੂੰ ਐਂ ਜਿਹੜੀ ਮੌਤ ਦੀ ਪੇਟ ਨਛੇ ਦੀ ਪੇਟ ਚੜ ਕੇ ਮਰੀ ਜਾਣਗੇ ਇਸ ਕਰਕੇ ਲਗਾਮ ਕਸੀ ਜਾਵੇ ਇਹਨਾਂ ਜਿਹੜੇ ਨਸਾਂ ਤਸਕਰਾਂ ਉੱਤੇ ਤੇ ਇਸੇ ਕਰਕੇ ਸਾਡੇ ਬਹੁਤ ਵੱਡਾ ਰੋਸ ਆ ਅਸੀਂ ਭਾਰਤੀ ਕਿਸਾਨ ਜਥੇਬੰਦੀ ਅਗਰਾਹਾ ਵੱਲੋਂ ਪੰਜਾਬ ਖੇਤੀ ਮਜ਼ਦੂਰ ਜੂਨੀਅਨ ਵੱਲੋਂ ਅੱਜ ਫੇਰ ਇੱਥੇ ਲੰਬੀ ਡੀਐਸਪੀ ਦੇ ਜਿਹੜੇ ਹੈਗੇ ਅੱਗੇ ਅਪੜਾ ਦਫ਼ਤਰ ਅੱਗੇ ਅੱਜ ਸਾਡਾ ਧਰਨਾ ਹੈ ਤੇ ਅਸੀਂ ਪੂਰੀ ਤਰ੍ਹਾਂ ਜਿਹੜੇ ਹੈਗੇ ਐ ਇਸ ਗੱਲ ਦੇ ਉੱਤੇ ਅਗਲੀ ਰਣਨੀਤੀ ਕੀ ਹੋਣੀ ਅਗਲੀ ਰਣਨੀਤੀ ਜੇ ਕੋਈ ਨਹੀਂ ਇਹਦੇ ਉੱਤੇ ਕੋਈ ਜਿਹੜਾ ਸਾਡੀ ਸੁਣਵਾਈ ਕੀਤੀ ਜਾਂਦੀ ਤੇຊਿਆ ਨੂੰ ਨਹੀਂ ਗ੍ਰਿਫਤਾਰ ਕੀਤਾ ਸਾਰੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਤਾਂ ਅਸੀਂ ਸਖਤ ਐਕਸ਼ਨ ਲਵਾਂਗੇ ਇਹ ਸਾਡਾ ਬਿਲਕੁਲ ਪੱਕਾ ਫੈਸਲਾ ਹੈ ਕੀ ਨਾਮ ਹੈ ਜੀ ਕੀ ਗੱਲਬਾਤ ਹੋਈ ਜਿਹੜਾ ਦੁਬਾਰਾ ਤੋਂ ਡੀਐਸਪੀ ਲੰਬੀ ਦੇ ਦਫਤਰ ਕਿਰੇ ਮੇਰਾ ਨਾਮ ਹਰਪਾਲ ਸਿੰਘ ਪਿੰਕਲੇ ਵਾਲੀ ਭਾਰਤੀ ਸੰਘ ਨੂੰ ਨੇਕਤਾ ਗਰਾਹ ਦਾ ਪਿੰਡ ਕਈ ਦਾ ਗੂਮਾ ਸਾਡੇ ਪਿੰਡ ਦੇ ਵਿੱਚ 6 ਦਸੰਬਰ ਨੂੰ ਇੱਕ ਨੌਜਵਾਨ ਦਾ ਕਤਲ ਹੋਇਆ ਸੀ ਵਿਕਰਮ ਸਿੰਘ ਵਿੱਕੀ ਦਾ ਜੋ ਕਿ ਚਿੱਟੇ ਦੇ ਤਸਕਰਾਂ ਵੱਲੋਂ ਕੀਤਾ ਗਿਆ ਸੀ ਇਹ ਤਾਂ ਕਾਫੀ ਪਿੰਡ ਪਰੇਸ਼ਾਨ ਹੈ ਲੋਕਾਂ ਨੇ ਲਿਖੇ ਕਿ ਜਵਾਗ ਚਿੱਟੇ ਦੇ ਲੱਗ ਰਹੇ ਆ ਤਾਂ ਇਸ ਗੱਲ ਦੇ ਵਿੱਚ ਪਿੰਡ ਦੇ ਵਿੱਚ ਰੋ ਹੋਇਆ ਤਾਂ ਲੋਕ ਸਾਰੇ ਇਕੱਠੇ ਹੋਏ ਸਾਰੇ ਪਿੰਡ ਨੇ ਇਕੱਠ ਕਰਕੇ ਇੱਤੇ ਵਾਲਿਆਂ ਦੇ ਖਿਲਾਫ ਵੀ ਆਵਾਜ਼ ਉਠਾਈ ਤੇ ਇਸ ਕਤਲ ਦੇ ਮਤਲਬ ਜਿਹੜਾ ਬੱਚਾ ਕਤਲ ਹੋਇਆ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਪਿੰਡ ਨੇ ਇਕੱਠ ਕਰਕੇ ਮਤਲਬ ਇਹਦੇ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਚਾਰਾ ਜੋਈ ਕੀਤੀ ਤਾਂ ਉਸ ਚਾਰਾ ਜੋਈ ਦੇ ਵਿੱਚ ਜੋ ਇੱਕ ਕਮੇਟੀ ਬਣੀ ਜਿਹਦੇ ਵਿੱਚ ਮੈਂ ਵੀ ਸ਼ਾਮਲ ਸੀ ਉਸ ਕਮੇਟੀ 'ਚ ਤਾਂ ਜਿਹੜੇ 8 ਕਾਤਲ ਸੀਗੇ ਮਦਰ ਨਾਮਯਾਦਾ ਉਹਨਾਂ ਦੇ ਵਿੱਚੋਂ 6 ਜਿਹੜੇ ਗ੍ਰਿਫਤਾਰ ਕਰ ਚੁੱਕੇ ਐ ਪੁਲਿਸ ਦੇ 2 ਹਜ ਤੱਕ ਭਗਾੜੇ ਐ ਪੁਲਿਸ ਨੂੰ ਨਹੀਂ ਮਿਲੇ ਹਜ ਤੱਕ ਨਹੀਂ ਫੜੇ ਗਏ ਤਾਂ ਪਿੰਡ ਦੇ ਵਿੱਚੋਂ ਇਹ ਗੱਲਾਂ ਆਉਣ ਲੱਗੀਆਂ ਜਿਹਨੇ ਬੱਚੇ ਗ੍ਰਿਫਤਾਰ ਹੈ ਜਿਹੜੇ ਕਾਤਲ ਉਹਨਾਂ ਦੀਆਂ ਮਾਵਾ ਵੱਲੋਂ ਇਹ ਗੱਲ ਆਈ ਹੈ ਕਿ ਜਿਹੜਾ ਗੱਗੂ ਮੇਨ ਕਾਤਲ ਐ ਵੀ ਉਹ ਕਹਿੰਦਾ ਹੈਗਾ ਵੀ ਇੱਕ ਕਾਤਲ ਤੇ ਵੀ ਕੈਦ ਕੱਟਣੀ ਐ ਤੇ ਚਲ 2-3 ਹੋ ਜਾਣਗੇ ਤਾਂ ਵੀ ਕੋਈ ਨਹੀਂ ਵੀ ਜਿਹੜੇ ਆਗੂ ਬਣੇ ਫਿਰਦੇ ਐ ਸਰਪਾਲ ਵਰਗੇ ਇਹਨਾਂ ਦਾ ਵੀ ਕੰਡਾ ਕੱਢਾਂਗੇ ਅਸੀਂ ਹੂੰ ਉਹ ਗੱਲ ਆ ਜੀ ਉਸ ਤੋਂ ਬਾਅਦ ਹੁਣ ਪਰਸੋਂ 20 ਤਰੀਕ ਨੂੰ ਇੱਕ ਉਹਨਾਂ ਦੇ ਘਰਾਂ ਚੋਂ ਜੋ ਗੌਰੀ ਪੁੱਤਰ ਮੱਲੂ ਸਿੰਘ ਆ ਉਹ ਮੇਰੇ ਬਾਰ ਦੇ ਵਿੱਚ ਆਇਆ ਕਿ ਉਹ ਆ ਕੇ ਮੈਨੂੰ ਬੁਰਾ ਭਲਾ ਬੋਲਣ ਲੱਗ ਗਿਆ ਕਿ ਤੂੰ ਸਾਡੇ ਜਿੜਾਕਾਂ ਦੇ ਨਾਲ ਹੋਣਾ ਤੂੰ ਫਰਾਨਾ ਤੇ ਗੜਾ ਮੈਂ ਵੀ ਮੈਂ ਕੁਝ ਨਹੀਂ ਕਰਿਆ ਵੀ ਸਾਰੇ ਪਿੰਡ ਨੇ ਇਕੱਠੇ ਹੋ ਕੇ ਗੱਲਬਾਤ ਕਰੀ ਆ ਚਿੱਟਾ ਜਿਹੜੇ ਵੇਚਦੇ ਉਹਨਾਂ ਦੇ ਨਾਮ ਦਿੱਤੇ ਪੁਲਿਸ ਨੂੰ ਭਾਈ ਵੀ ਆ ਮੁੰਡੇ ਚਿੱਟਾ ਵੇਚਦਿਆ ਪਿੰਡ ਦੇ ਵਿੱਚ ਇਹ ਗਲਤ ਕੰਮ ਕਰਦੇ ਆ ਤਾਂ ਉਹ ਮਤਲਬ ਕਾਫੀ ਉੱਚਾ ਨੀਵਾ ਬੋਲ ਕੇ ਮੇਰੇ ਨਾਲ ਵੀ ਇਸ ਤੈਨੂੰ ਸਮਝ ਜਾਣਗੇ ਅਸੀਂ ਦੇਖਾਂਗੇ ਕੁਇਆ ਸਤ੍ਰੀ ਗੱਲਾਂ ਕਰਕੇ ਚਲਾ ਗਿਆ ਕਿ ਬੰਦੇ ਸੀਗੇ ਹੋਰ ਬੈਠੇ ਬਾਰ ਦੇ ਵਿੱਚੋਂ ਉਹਨਾਂ ਨੇ ਸਾਨੂੰ ਇਲਾਦਨ ਤੋਂ ਹਟਾਤਾ ਉਹ ਤਾਂ ਮੇਰੇ ਮਤਲਬ ਵੀ ਗੱਲਪੈਨ ਤੱਕ ਵੀ ਆਉਂਦਾ ਸੀ ਇਹ ਬੰਦੇ ਨਾ ਹੁੰਦੇ ਤਾਂ ਓਕੇ ਤੇ ਤਾਂ ਕਿਸ ਤਰ੍ਹਾਂ ਨਹੀਂ ਮੰਗਾ ਕਿਸ ਤਰ੍ਹਾਂ ਦੀ ਕੀਤੀਆਂ ਕਿਹਨੇ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਜਿੱਥੇ ਬੈਠੇ ਹੋ ਸਭੀ ਤਾਂ ਮੈਂ ਸਹੀ ਮੰਗਿਆ ਵੀ ਇੱਕ ਤਾਂ ਜਿਹੜੇ ਧਮਕੇ ਦੇ ਰਹੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਇੱਕ ਜਿਹੜੇ ਕਾਤਲ ਹੈ ਉਹ ਫੜੇ ਜਾਣ ਕਿਉਂਕਿ ਜਦੋਂ ਕੋਈ ਸਾਡਾ ਜਥੇਬੰਦੀਆਂ ਦਾ ਪ੍ਰੋਗਰਾਮ ਹੁੰਦਾ ਹੈ ਇਹਨਾਂ ਦੀ ਇੰਟੈਲੀਜੈਂਸੀ ਨੂੰ ਇਹਨਾਂ ਦੇ ਸੀਆਈਡੀ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਸਾਡੀ ਸੁਪਰ ਕਮੇਟੀ ਨੇ ਫੈਸਲਾ ਕੀਤਾ ਇਹਨੂੰ ਦੇ ਪਹਿਲਾਂ ਫੋਨ ਕਰਨ ਲੱਗ ਜਾਂਦੇ ਆ ਤੁਸੀਂ ਕੀ ਕਰ ਰਹੇ ਹੋ ਕਿੱਥੇ ਜਾਓਗੇ ਕਿੰਨੇ ਕਰੋਗੇ ਲੇਕਿਨ ਇਹ ਚਿੱਟੇ ਵਾਲੇ ਵਾਸਤੇ ਜਾਂ ਕਾਤਲਾਂ ਵਾਸਤੇ ਇਹਨਾਂ ਦੀ ਇੰਟੈਲੀਜੈਂਸੀ ਨੂੰ ਕੁਝ ਪਤਾ ਨਹੀਂ ਲੱਗਦਾ ਵੀ ਕਿੱਥੇ ਚਿੱਟਾ ਵਿਕੀ ਜਾਂਦਾ ਹੈ ਕਾਤਲ ਕਿੱਥੇ ਲੁਕੇ ਹੋਏ ਆ ਇਹਨਾਂ ਦੀ ਇੰਟੈਲੀਜੈਂਸੀ ਇੱਥੇ ਬੇਫੂਬਣੀ ਹੋਈ ਹੈ ਇਹਨਾਂ ਨੂੰ ਕੁਝ ਪਤਾ ਨਹੀਂ ਪਰ ਜਦੋਂ ਸਾਡਾ ਕੋਈ ਹੱਕੀ ਮੰਗਾ ਤੇ ਲੜਦੇ ਲੋਕਾਂ ਦਾ ਕੋਈ ਇਕੱਠ ਹੁੰਦਾ ਹੈ ਜਾਂ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਉਦੋਂ ਇੰਟੈਲੀਜੈਂਸੀ ਬੱਬਰ ਹੋ ਜਾਂਦੀ ਹੈ ਤਾਂ ਬ ਤਿੰਨ ਤਿੰਨ ਦਿਨ ਪਹਿਲਾਂ ਹੀ ਫੋਨ ਕਰਨ ਲੱਗ ਜਾਂਦੇ ਆ ਤੁਸੀਂ ਕਿੰਨੇ ਬੰਦੇ ਜਾਓਗੇ ਕਿੰਨੇ ਵਜੇ ਜਾਓਗੇ ਕੀ ਪ੍ਰੋਗਰਾਮ ਹੈ ਕਿਵੇਂ ਹੋਊਗਾ ਉਹਦੋਂ ਬੜੀਆਂ ਸੀ ਜਿਹੜੀਆਂ ਕਰਦੇ ਹੈਗੇ ਆ ਇਸ ਕਰਕੇ ਇਸ ਤਰ੍ਹਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਨਸਾਫ ਦਿੱਤਾ ਜਾਵੇ ਜਿਹੜੇ ਕਾਤਲ ਹੈ ਉਹਨਾਂ ਨੂੰ ਫੜ ਕੇ ਇਸ ਇਲਾਕੇ ਵਿੱਚ ਦਿੱਤਾ ਜਾਵੇ ਤੇ ਜੋ ਧਮਕੀਆਂ ਦੇ ਰਹੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਲਾਊਡ ਸਪੀਕਰ ਨਾਲ ਤੁਸੀਂ ਲਗਾਤਾਰ ਇਹ ਵੀ ਬੋਲ ਰਹੇ ਹੋ ਕਿ ਖਾਣਾ ਜਿਹੜੇ ਖਿੱਲਿਆਂ ਵਾਲੀ ਦੇ ਪਰਿਵਾਰੀ ਹੈ ਉਹਨਾਂ ਨੂੰ ਵੀ ਕੋਈ ਤਬਾਬਲਾ ਕੀਤਾ ਜਾਵੇ ਚਿੱਤਾਂ ਦੀ ਮੰਗ ਇਹ ਸਾਰੇ ਪਿੰਡ ਵੱਲੋਂ ਮੰਗ ਸੀਗੀ ਕਿਉਂਕਿ ਜਦੋਂ ਪਹਿਲਾਂ ਵੀ ਇੱਥੇ ਉਹ ਰਹਿ ਕੇ ਗਏ ਆ ਤਾਂ ਲੋਕਾਂ ਨੇ ਇਸ ਗੱਲ ਦਾ ਤਰਾਜ ਕੀਤਾ ਵੀ ਉਦੋਂ ਵੀ ਨਸ਼ਾ ਕਾਫੀ ਵਿਕਦਾ ਸੀ ਵੀ ਲੋਕਾਂ ਨੂੰ ਸ਼ੱਕ ਹੈ ਵੀ ਸ਼ਾਇਦ ਇਹ ਮਤਲਬ ਜਿਹੜਾ ਅਫਸਰ ਹੈ ਇਹ ਤਾਂ ਕੋਈ ਮਿੱਲੀ ਭੁਗਤ ਹੈ ਕਿਹੜੇ ਅਫਸਰ ਦੀ ਥਾਣਾ ਕਿੱਲਾ ਹੈ ਹਾਂ ਇਹ ਦੀ ਗੱਲ ਆ ਰਹੀ ਹੈ ਪਿੰਡ ਦੇ ਵਿੱਚੋਂ ਅਸੀਂ ਨਹੀਂ ਕਹਿ ਰਹੇ ਪਿੰਡ ਦੇ ਵਿੱਚੋਂ ਗੱਲ ਆ ਰਹੀ ਹੈ ਆ ਬਿਲਕੁਲ ਸਾਡੇ ਵੱਨ ਨੂੰ ਨਹੀਂ ਹੈਗੀ ਇਹ ਇਹ ਐਕਚੁਅਲੀ ਕਤਲ ਹੋਇਆ ਸੀਗਾ ਪਿਛਲੇ ਦਿਨੀ ਉਹਦੇ ਵਿੱਚ ਜਿਹੜਾ ਇੱਕ ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ ਮੰਗ ਸੀ ਉਹਨਾਂ ਦੀ ਤੇ ਕੁਝ ਇੱਕ ਹੋਰ ਮੰਗਾ ਸੀ ਉਹਨਾਂ ਦਾ ਜਿਹੜੇ ਕੁਝ ਉਸ ਲੋੜ 5 ਰੋਨ ਜਿਹੜੇ ਇੰਜਰਡ ਹੋਏ ਸੀ ਉਹਨਾਂ ਦੇ ਬਿਆਨ ਨਹੀਂ ਲਿਖੇ ਗਏ ਉਹਨਾਂ ਗੱਲਾਂ ਦਾ ਇਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਇਹ ਸਾਰੀਆਂ ਉਹਨਾਂ ਦੀਆਂ ਜੋ ਜਾਇਜ਼ ਮੰਗਾਂ ਸੀ ਮੰਨ ਕੇ ਆਪਦੀ ਕਾਰਵਾਈ ਕਰਾਂ ਸਰ ਪੁਲਿਸ ਤਬਾਦਲੇ ਨੇ ਲੈ ਕੇ ਕਾਲਾ ਭਾਗ ਨੇ 81 ਡਾਲਰ ਉਸ ਉੱਤੇ ਇਹਨਾਂ ਨੇ ਮੰਗ ਰੱਖੀ ਹੈ ਦੇਖੋ ਜੇ ਕੋਈ ਥਾਣਾ ਪਰਿਵਾਰੀ ਦੀ ਗਲਤੀ ਪਾਈ ਜਾਂਦੀ ਹੈ ਇਨਕੁਆਰੀ ਦੇ ਵਿੱਚ ਤਾਂ ਜ਼ਰੂਰ ਕਾਰਵਾਈ ਹੋਗੀ ਉਸਤੇ ਠੀਕ ਹੈ ਉਹ ਇਨਕੁਆਰੀ ਤੋਂ ਬਾਅਦ ਦਾ ਮੈਟਰ ਹੈ